ਹਾਂਜੀ ਸਰ, ਇਲਾਕੇ ਨਿਵਾਸੀਆਂ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ, ਕੀ ਵਿਸ਼ਵਾਸ ਦਿਵਾਉਂਦੇ ਹੋ?
ਮੈਂ ਜੀ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਰਿਣੀ ਹਾਂ ਔਰ ਧੰਨਵਾਦੀ ਹਾਂ ਕਿ ਜੋ ਮੈਨੂੰ ਕੋਟ ਖਾਲਸਾ ਚੌਂਕੀ ਦੇ ਵਿੱਚ ਇਲਾਕੇ ਵੱਲੋਂ ਪਿਆਰ ਮਿਲ ਰਿਹਾ ਹੈ। ਨਹੀਂ ਤੇ ਵੈਸੇ ਇਸ ਚੌਂਕੀ ਦੀ ਹਿਸਟਰੀ ਹੈ ਕਿ ਮਤਲਬ ਪਬਲਿਕ ਦੀ ਪੁਲਿਸ ਨਾਲ ਥੋੜ੍ਹੀ ਘੱਟ ਬਣਦੀ ਹੈ, ਕਿਉਂਕਿ ਇੱਥੇ ਕ੍ਰਾਈਮ ਜ਼ਿਆਦਾ ਹੁੰਦਾ ਵਾ ਤੇ ਫਿਰ ਜਿਹੜੀ ਪਬਲਿਕ ਸੰਤੁਸ਼ਟ ਨਹੀਂ ਹੁੰਦੀ ਕਈ ਵਾਰੀ ਪੁਲਿਸ ਦੇ ਕੰਮਾਂ ਤੋਂ। ਤੇ ਅਸੀਂ ਤਾਂ ਮਿਹਨਤ ਕਰ ਸਕਦੇ ਹਾਂ, ਕੋਸ਼ਿਸ਼ ਕਰ ਸਕਦੇ ਹਾਂ ਕ੍ਰਾਈਮ ਨੂੰ ਟਰੇਸ ਕਰਨ ਦੀ ਔਰ ਕ੍ਰਿਮੀਨਲਸ ਨੂੰ ਕਾਬੂ ਕਰਨ ਦੀ। ਤੇ ਜੋ ਇਹਨਾਂ ਨੇ ਸਾਡੇ ਕੰਮਕਾਰ ਤੋਂ ਖੁਸ਼ ਹੋ ਕੇ ਅਹ ਜਿਹੜਾ ਸਨਮਾਨਿਤ ਕਰਨ ਵਾਸਤੇ ਆਏ ਆ, ਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਅ, ਕਮਿਸ਼ਨਰ ਅੰਮ੍ਰਿਤਸਰ ਪੁਲਿਸ, ਜਿਨ੍ਹਾਂ ਨੇ ਸਾਨੂੰ ਇੱਥੇ ਮੈਨੂੰ ਤੈਨਾਤ ਕੀਤਾ ਸੀਗਾ ਤੇ ਨਾਲ ਹਦਾਇਤ ਕੀਤੀ ਸੀ ਕਿ ਦਿਸ਼ਾ ਨਿਰਦੇਸ਼ ਕੀਤੇ ਸੀਗੇ ਕਿ ਜਿਹੜਾ ਇਲਾਕੇ ਤੇ ਕੰਟਰੋਲ ਕਰਨਾ ਆ, ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜਾ ਉਹ ਕੰਮ ਕਰ ਰਹੇ ਹਾਂ ਤੇ ਦਿਨ ਰਾਤ ਜਿਹੜਾ ਮਿਹਨਤ ਲਾ ਕੇ ਕੰਮ ਕਰ ਰਹੇ ਹਾਂ। ਤੇ ਜਿਹੜਾ ਵੀ ਇਹਨਾਂ ਨੇ ਨਰਿੰਦਰ ਦੇਸਰ ਜੀ ਉਹਨਾਂ ਨੇ ਦੱਸਿਆ ਆ ਕਿ ਰਾਤ ਸਮੇਂ ਦੇਖਿਆ ਤੇ ਖੁਸ਼ ਹੋਏ, ਤੇ ਮਤਲਬ ਇਹ ਕ੍ਰਿਮੀਨਲਸ ਨੂੰ ਟਰੈਕ ਕਰਨ ਵਾਸਤੇ ਜੇ ਆਪਾਂ ਉਹਨਾਂ ਦੇ ਟਾਈਮ ਤੇ ਉਹਨਾਂ ਨੂੰ ਕ੍ਰਾਈਮ ਕਰਨ ਤੋਂ ਰੋਕਾਂਗੇ ਤਦ ਹੀ ਉਹ ਜਿਹੜੇ ਉਹ ਕਾਬੂ ਆ ਸਕਦੇ ਆ। ਤੇ ਇਹਨਾਂ ਵੱਲੋਂ, ਮੇਰੀ ਚੌਂਕੀ ਵੱਲੋਂ, ਮੇਰੇ ਮਤਲਬ ਡਿਪਾਰਟਮੈਂਟ ਵੱਲੋਂ, ਸੀਪੀ ਸਾਹਿਬ ਵੱਲੋਂ, ਇਹ ਲੱਕੀ ਮਹਿਰਾ ਜੀ ਜਿਹੜੇ ਆਪਣੇ ਰਕੇਸ਼ ਲੱਕੀ ਜੀ ਆਏ ਨੇ ਮੇਰੇ ਵੀਰ ਭਾਰਤੀ ਜਨਤਾ ਪਾਰਟੀ ਤੋਂ, ਔਰ ਨਰਿੰਦਰ ਦੇਸਰ ਜੀ, ਕੁਲਵੰਤ ਰਾਏ ਜੀ ਮੰਦਰ ਕਮੇਟੀ ਤੋਂ, ਇਹ ਸਾਰੇ ਅਹੁਦੇਦਾਰ ਨੇ, ਸਨਮਾਨਯੋਗ ਨੇ ਔਰ ਸਾਰਿਆਂ ਨੇ ਮੈਨੂੰ ਜੋ ਮਤਲਬ ਲਾਈਵ ਇਹ ਗੱਲ ਅ, ਵਿਸ਼ਵਾਸ ਦਿਵਾਇਆ ਕਿ ਕੋਈ ਗੱਲਬਾਤ ਹੋਵੇ ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਮੈਂ ਚਾਹੂੰਗਾ ਕਿ ਮਤਲਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਹਾਂਜੀ, ਆਪਣਾ ਨਾਮ ਦੱਸ ਕੇ ਜੀ। ਹਾਂਜੀ।
ਮੈਂ ਰਕੇਸ਼ ਲੱਕੀ, ਸਾਬਕਾ ਜ਼ਿਲ੍ਹਾ ਸਕੱਤਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਔਰ ਪਬਲਿਕ ਸਹਾਰਾ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹੈ। ਸਾਡੇ ਕੋਟ ਖਾਲਸਾ ਚੌਂਕੀ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਸਬ ਇੰਸਪੈਕਟਰ ਬਤੌਰ ਚੌਂਕੀ ਇੰਚਾਰਜ ਦੁਬਾਰਾ ਤੋਂ ਇੱਥੇ ਨਿਯੁਕਤ ਹੋਏ ਨੇ। ਜਦੋਂ ਦੀ ਇਹਨਾਂ ਦੀ ਨਿਯੁਕਤੀ ਹੋਈ ਆ ਉਸ ਦਿਨ ਦਾ ਕ੍ਰਾਈਮ ਦੇ ਉੱਤੇ ਇਹਨਾਂ ਨੇ ਪੂਰੀ ਤਰ੍ਹਾਂ ਠੱਲ ਪਾਈ ਹੋਈ ਆ। ਜਿਸ ਦਿਨ ਆਏ ਸੀ ਉਸ ਦਿਨ ਵੀ ਆਉਂਦਿਆਂ ਹੀ ਇਹਨਾਂ ਨੇ ਦੋ ਲੱਖ ਰੁਪਈਆ ਡਰੱਗ ਮਨੀ ਔਰ ਦੋ ਸੌ ਅਠੱਤਰ ਪਤਾ ਨਹੀਂ ਚਾਰ ਸੌ ਅਠੱਤਰ ਗ੍ਰਾਮ ਹੀਰੋਇਨ, ਉਸ ਤੋਂ ਬਾਅਦ ਰੈਗੂਲਰ ਚੋਰੀ ਦੇ ਮੋਟਰਸਾਈਕਲ ਔਰ ਹੀਰੋਇਨ ਪਰਸੋਂ ਚੌਥ ਇਦਾਂ ਕਰਕੇ ਜਿਹੜੇ ਲੁਟੇਰੇ ਆ ਉਹ ਕਾਫੀ ਫੜੇ ਆ। ਔਰ ਸਾਡੇ ਨਰਿੰਦਰ ਦਵੇਸਰ ਜੀ ਆਰਟੀਆਈ ਸੈੱਲ ਦੇ ਜੋ ਪ੍ਰਧਾਨ ਨੇ ਮਾਨਵ ਅਧਿਕਾਰ ਕਮੇਟੀ ਦੇ, ਉਹਨਾਂ ਨੇ ਪਰਸੋਂ ਰਾਤ ਨੂੰ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦੇ ਯਾਰ ਇੰਚਾਰਜ ਸਾਹਿਬ ਕੌਣ ਆਏ ਆ? ਮੈਂ ਕਿਹਾ ਸਰਦਾਰ ਬਲਵਿੰਦਰ ਸਿੰਘ। ਕਹਿੰਦੇ ਯਾਰ ਉਹ ਰਾਤ ਨੂੰ ਡੇਢ ਵਜੇ ਆ ਤੇ ਮੈਂ ਚੰਡੀਗੜ੍ਹੋਂ ਆਇਆ, ਪਤਾ ਨਹੀਂ ਕਿੱਥੋਂ ਦੱਸ ਰਹੇ ਇਹ, ਤੇ ਕਹਿੰਦੇ ਉਹ ਸੜਕਾਂ ਤੇ ਘੁੰਮ ਰਹੇ ਆ। ਮੈਂ ਕਿਹਾ ਉਹਨਾਂ ਦਾ ਕੰਮ ਹੀ ਇਹ ਆ ਵੀ ਛੇਹਰਟੇ ਰਹੇ, ਉੱਥੇ ਵੀ ਗੈਂਗਸਟਰਾਂ ਨੂੰ ਫੜਨਾ, ਪਿੱਛੇ ਭੱਜ ਕੇ ਪੈਦਲ। ਸੀਪੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੋਟ ਖਾਲਸਾ ਜਿਹੜਾ ਢਪਈ ਤੱਕ ਜੋ ਇਹਦੇ ਚ ਏਰੀਆ ਪੈਂਦਾ ਚੌਂਕੀ ਦੇ ਵਿੱਚ, ਉਹ ਪੂਰਾ ਕ੍ਰਾਈਮ ਦੇ ਨਾਲ ਭਰਿਆ ਹੋਇਆ ਏਰੀਆ। ਉਹਨੂੰ ਠੱਲ ਪਾਉਣ ਵਾਸਤੇ ਬਹੁਤ ਹੀ ਜਾਂਬਾਜ਼ ਅਫਸਰ ਸਾਡੇ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਇੱਥੇ ਭੇਜਿਆ। ਅਸੀਂ ਬਲਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਸੀਪੀ ਸਾਹਿਬ ਜੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਧੰਨਵਾਦ ਆ ਕਿ ਜਿਨ੍ਹਾਂ ਨੇ ਇਹੋ ਜਿਹੇ ਜਾਂਬਾਜ਼ ਅਫਸਰ ਨੂੰ ਇੱਥੇ ਲਾਇਆ। ਤੇ ਅਸੀਂ ਉਹਨਾਂ ਅੱਗੇ ਇਹੋ ਬੇਨਤੀ ਕਰਾਂਗੇ ਕਿ ਇਹੋ ਜਿਹੇ ਅਫਸਰ ਨੂੰ ਸਾਲ ਦੋ ਸਾਲ ਇੱਥੇ ਰਹਿਣ ਦਿੱਤਾ ਜਾਵੇ ਤੇ ਜੋ ਪੰਜਾਬ ਸਰਕਾਰ ਦਾ ਨਾਅਰਾ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਤੇ ਅਸੀਂ ਮਾਣ ਦੇ ਨਾਲ ਕਹਿ ਸਕਦੇ ਹਾਂ ਕਿ ਸਰਦਾਰ ਬਲਵਿੰਦਰ ਸਿੰਘ ਜੀ ਖਾਸ ਕਰਕੇ ਕੋਟ ਖਾਲਸਾ ਨੂੰ ਤਾਂ ਬਿਲਕੁਲ ਨਸ਼ਾ ਮੁਕਤ ਬਣਾ ਕੇ ਜਾਣਗੇ। ਧੰਨਵਾਦ।
ਹਾਂਜੀ ਹਾਂਜੀ ਸਰ, ਆਪਣਾ ਨਾਮ ਦੱਸ ਕੇ, ਆਪਣੇ ਬਾਰੇ ਦੱਸ ਕੇ ਸਨਮਾਨਿਤ ਕੀਤਾ ਗਿਆ ਚੌਂਕੀ ਇੰਚਾਰਜ ਸਾਹਿਬ ਨੂੰ ਔਰ ਥਾਣਾ ਇੰਚਾਰਜ ਸਾਹਿਬ ਨੂੰ, ਕੀ ਕਹਿਣਾ?
ਮੈਂ ਨਰਿੰਦਰ ਦਵੇਸਰ, ਚੇਅਰਮੈਨ ਆਰਟੀਆਈ ਸੈੱਲ ਪੰਜਾਬ। ਮੈਨੂੰ ਬਹੁਤ ਹੀ ਫਖਰ ਮਹਿਸੂਸ ਹੋਇਆ ਜਦੋਂ ਇੱਕ ਕਾਨੂੰਨ ਦਾ ਰਖਵਾਲਾ ਅੱਧੀ ਰਾਤ ਨੂੰ ਡੇਢ ਵਜੇ ਤੋਂ ਲੈ ਕੇ ਦੋ ਵਜੇ ਦੇ ਵਿਚਕਾਰ ਆਪਣੀ ਜਿਹੜੀ ਆ ਉਹ ਡਿਊਟੀ ਸੜਕਾਂ ਦੇ ਉੱਤੇ ਕਰ ਰਿਹਾ। ਪ੍ਰੇਮ ਨਗਰ ਦਾ ਏਰੀਆ ਜਿਹੜਾ ਜਿੱਥੇ ਬਹੁਤ ਹੀ ਕ੍ਰਾਈਮ ਹੈ, ਉੱਥੇ ਇਹੋ ਜਿਹੇ ਅਫਸਰਾਂ ਦੀ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰਤ ਹੈ। ਜਦੋਂ ਮੈਂ ਰਾਤ ਇੱਕ ਵਜੇ ਆਇਆ ਤੇ ਮੈਂ ਵੇਖਿਆ ਵੀ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ, ਨਾਲ ਸਰਕਾਰੀ ਗੱਡੀ ਨਾਲ ਪ੍ਰਾਈਵੇਟ ਗੱਡੀ ਦੇ ਵਿੱਚ ਇਹ ਸਾਹਿਬ ਬਹਾਦਰ ਜਿਹੜੇ ਪੈਟਰੋਲਿੰਗ ਕਰ ਰਹੇ ਸੀ। ਮੈਂ ਉਸੇ ਵੇਲੇ ਆਪਣੇ ਮੰਦਰ ਕਮੇਟੀ ਦੇ ਪ੍ਰਧਾਨ ਸ਼੍ਰੀ ਕੁਲਵੰਤ ਰਾਏ ਸ਼ਰਮਾ ਜੀ ਨੂੰ, ਆਪਣੇ ਪਬਲਿਕ ਸਹਾਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਅਹ, ਰਕੇਸ਼ ਲੱਕੀ ਜੀ ਨੂੰ, ਵਾਰਡ ਨੰਬਰ ਛਿਆਹਠ ਤੋਂ ਜਿਹੜੇ ਕੌਣ ਕੌਂਸਲਰ ਦੇ ਕੈਂਡੀਡੇਟ ਆ, ਉਹਨਾਂ ਨੂੰ ਮੈਂ ਕਿਹਾ ਵੀ ਭਾਜੀ, ਜਿਹੜੇ ਹੁਣ ਸਾਡੇ ਚੌਂਕੀ ਦੇ ਵਿੱਚ ਸੇਵਾਦਾਰ ਆਏ ਆ, ਜਿਹੜੇ ਮੁਖੀ ਆਏ ਆ, ਇੱਕ ਮੁਖੀ ਦਾ ਸੜਕਾਂ ਦੇ ਉੱਤੇ ਹੋਣਾ ਜਿਹੜਾ ਨਾ ਉਹ ਬਹੁਤ ਵਧੀਆ ਗੱਲ ਆ ਤੇ ਮੇਰਾ ਜੀ ਕਰਦਾ ਵੀ ਮੈਂ ਇਹਨਾਂ ਨੂੰ ਸਨਮਾਨਿਤ ਕਰਾਂ। ਤੇ ਅੱਜ ਸਾਡੀ ਟੀਮ ਮੰਦਰ ਕਮੇਟੀ, ਪਬਲਿਕ ਸਹਾਰਾ ਵੈਲਫੇਅਰ ਸੁਸਾਇਟੀ, ਮਾਨਵ ਅਧਿਕਾਰ ਵੈਲਫੇਅਰ ਸੁਸਾਇਟੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਅਸੀਂ ਚੁਣਿੰਦੇ ਹੋਏ ਜਿਹੜੇ ਸਾਡੇ ਅਹ, ਅਹੁਦੇਦਾਰ ਆ ਉਹ ਆਏ ਆ ਇਹਨਾਂ ਨੂੰ ਸਨਮਾਨਿਤ ਕਰਨ, ਇਹਨਾਂ ਦਾ ਧੰਨਵਾਦ ਕਰਨ ਤੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਏ ਆ ਵੀ ਤੁਸੀਂ ਜਿਸ ਤਰ੍ਹਾਂ ਆਪਣੀ ਡਿਊਟੀ ਇਮਾਨਦਾਰੀ ਤੇ ਸਖਤ ਡਿਊਟੀ ਦੇ ਰਹੇ ਹੋ, ਜੇ ਉਸ ਡਿਊ- ਡਿਊਟੀ ਦੌਰਾਨ ਤੁਹਾਨੂੰ ਕੋਈ ਵੀ ਮੁਸੀਬਤ ਆਉਂਦੀ ਆ ਰਾਤ ਨੂੰ ਜਾਂ ਸਵੇਰੇ, ਸਾਨੂੰ ਆਵਾਜ਼ ਦਿਓ, ਅਸੀਂ ਤੁਹਾਡੀ ਪਿੱਠ ਪਿੱਛੇ ਖੜੇ ਹਾਂ। ਧੰਨਵਾਦ।